ਰੀਤ ਅੱਜ ਸਵੇਰ ਦੀ ਕੰਮ ਵਿੱਚ ਲੱਗੀ ਹੋਈ ਸੀ। ਅੱਜ ਉਸਨੂੰ ਘਰ ਦਾ ਕੰਮ ਜ਼ਿਆਦਾ ਹੀ ਹੋ ਗਿਆ ਸੀ। ਰੀਤ ਦੀ ਕੰਮ ਵਾਲੀ ਵੀ ਅੱਜ ਕੰਮ ਤੇ ਨਹੀਂ ਆਈ ਸੀ। ਦੂਜਾ ਉਹਨੇ ਗੁਆਂਢੀਆਂ ਦੇ ਸ਼ਗਨ ਤੇ ਜਾਣ ਲਈ ਕੱਪੜੇ ਖਰੀਦਣ ਜਾਣਾ ਸੀ, ਕਿਉਂਕਿ ਸ਼ਗਨ ਵਿੱਚ ਦਿਨ ਥੋੜ੍ਹੇ ਰਹਿ ਗਏ ਸਨ। ਅੱਜ ਉਹਦਾ ਘਰ ਵਾਲਾ ਕੰਮ ਖੇਤ ਦਾ ਟਾਈਮ ਨਾਲ ਮੁਕਾ ਕੇ ਟਾਈਮ ਨਾਲ ਹੀ ਘਰ ਆ ਗਿਆ ਸੀ। ਰੀਤ ਖੁਸ਼ ਹੋ ਗਈ, ਚੱਲ ਮੇਰਾ ਸੂਟ ਤੇ ਆਜੂ। ਉਧਰ ਰੀਤ ਦੇ ਘਰ ਵਾਲਾ ਪਰੇਸ਼ਾਨ ਦਿਖ ਰਿਹਾ ਸੀ। ਘਰ ਖਰਚ ਸਾਰਾ ਪਿਆ। ਉਧਰ ਲਾਲੇ ਨੇ ਵੀ ਪੈਸੇ ਤੋਂ ਜਵਾਬ ਦੇ ਦਿੱਤਾ ਸੀ। ਘਰ ਬਣਾਉਣ ਵੇਲੇ ਪੈਸਾ ਕਾਫੀ ਖਰਚ ਹੋ ਗਿਆ ਸੀ, ਪਰ ਰੀਤ ਨੇ ਤੇ ਅੱਤ ਚੁੱਕੀ ਹੋਈ ਸੀ ਮਹਿੰਗਾ ਸੂਟ ਲੈਣ ਦੀ। ਇੰਨੇ ਨੂੰ ਕੰਮ ਵਾਲੀ ਆ ਗਈ। ਉਹ ਉਹਨਾਂ ਨੂੰ ਵੇਖ ਕਹਿੰਦੀ, ਕਿਉਂ ਲੜ ਰਹੇ ਹੋ? ਰੀਤ ਕਹਿੰਦੀ, ਤੂੰ ਕਿੱਥੇ ਸੀ? ਕੰਮ ਵਾਲੀ ਕਹਿੰਦੀ, ਮੈਂ ਤੇ ਭਰਾ ਦੇ ਵਿਆਹ ਤੇ ਗਈ ਸੀ। ਰੀਤ ਕਹਿੰਦੀ, ਫਿਰ ਕੱਪੜੇ ਤਾਂ ਲਏ ਨਹੀਂ, ਨਾ ਮੈਨੂੰ ਦਿਖਾਏ ਨਹੀਂ। ਉਹ ਕਹਿੰਦੀ, ਭੈਣੇ ਮਹਿੰਗਾਈ ਆ, ਅੱਜ ਦੇ ਸਮੇਂ 'ਚ ਤਾਂ ਘਰ ਖਰਚਾ ਚਲਾਉਣਾ ਹੀ ਬਹੁਤ ਹੋ ਔਖਾ ਹੋ ਗਿਆ, ਨਾਲੇ ਮੇਰੇ ਕੋਲ ਹੈਗੇ ਨੇ ਦੋ ਸੂਟ, ਕਿਸੇ ਦੀ ਰੀਸ ਕਿੱਥੋਂ ਕਰੀਏ, ਪੈਸਾ ਕੁਝ ਜੁੜ ਜੇ ਤਾਂ ਬੱਚਿਆਂ ਦੀ ਪੜ੍ਹਾਈ ਦੇ ਕੰਮ ਆਊਗਾ। ਨਾਲੇ ਮੇਰੇ ਕੋਲ ਜਿਹੜੇ ਸੂਟ ਪਏ ਨੇ, ਮੈਂ ਇੱਕ ਦੋ ਵਾਰ ਹੀ ਤਾਂ ਪਾਏ ਨੇ ਤੇ ਲੋੜ ਤੇ ਤਮਾ ਤਾਂ ਕਦੇ ਭਰਦੀ ਨਹੀਂ, ਫੇਰ ਘਰ 'ਚ ਕਲੇਸ਼ ਕਿਉਂ ਕਰਨਾ। ਚੱਲ ਮੇਰੇ ਭਰਾ ਦਾ ਵਿਆਹ ਵਧੀਆ ਹੋ ਗਿਆ ਤੇ ਅਸੀਂ ਪੰਜ ਹਜ਼ਾਰ ਵਿੱਚੋਂ ਤਿੰਨ ਹਜ਼ਾਰ ਬਚਾ ਲਿਆ, ਘਰ ਖਰਚਾ ਇਸ ਮਹੀਨੇ ਦਾ ਚੱਲੂ। ਭੈਣੇ, ਸਾਨੂੰ ਆਪਣੀ ਚਾਦਰ ਵੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਹਨ। ਰੀਤ ਅੰਦਰ ਗਈ, ਅਲਮਾਰੀ ਖੋਲ੍ਹੀ। ਉਹਨੇ ਸੋਚਿਆ, ਉਹ ਤੇ ਦੋ ਸੂਟਾਂ ਨਾਲ ਖੁਸ਼ ਹੈ, ਮੇਰੀ ਤੇ ਅਲਮਾਰੀ ਪਈ ਭਰੀ ਪਈ ਆ, ਕੁਝ ਤੇ ਮੈਂ ਪਾਏ ਵੀ ਨਹੀਂ। ਉਹਦੀ ਖੇਸ ਦੂਰ ਹੋ ਗਈ ਸੀ। ਉਹਨੇ ਘਰ ਵਾਲੇ ਨੂੰ ਕਿਹਾ, ਦੱਸੋ ਇਹਨਾਂ ਵਿੱਚੋਂ ਕਿਹੜਾ ਸੂਟ ਪਾਵਾਂ? ਰੀਤ ਦੇ ਘਰ ਵਾਲਾ ਕਹਿੰਦਾ, ਤੈਨੂੰ ਕੀ ਹੋਇਆ, ਹੁਣੇ ਤੇ ਤੂੰ ਸਭ ਨਾਲੋਂ ਮਹਿੰਗਾ ਸੂਟ ਲੈਣ ਲਈ ਕਲੇਸ਼ ਪਾਇਆ ਹੋਇਆ ਸੀ। ਰੀਤ ਕਹਿੰਦੀ, ਨਹੀਂ ਜੀ, ਘਰ ਖਰਚਾ ਵੀ ਚਲਾਉਣਾ, ਨਾਲੇ ਜੋ ਹੈ ਉਸ ਵਿੱਚ ਇਨਸਾਨ ਨੂੰ ਖੁਸ਼ ਰਹਿਣਾ ਚਾਹੀਦਾ ਹੈ। ਮੈਨੂੰ ਤੇ ਤੁਸੀਂ ਇੰਨੇ ਸੂਟ ਲੈ ਕੇ ਦਿੱਤੇ, ਫਜ਼ੂਲ ਖਰਚੀ ਹੁਣ ਤੱਕ ਮੈਂ ਬਹੁਤ ਕਰ ਲਈ, ਪਰ ਹੁਣ ਮੈਂ ਖੁਸ਼ ਹਾਂ ਤੇ ਸ਼ਗਨ ਤੇ ਪਾਉਣ ਲਈ ਮੈਨੂੰ ਸੂਟ ਮਿਲ ਗਿਆ।
ਰੀਤ ਤੇ ਘਰ ਵਾਲਾ ਕਹਿੰਦਾ, ਸ਼ੁਕਰ ਹੈ ਤੈਨੂੰ ਅਕਲ ਤੇ ਆਈ। ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਕੋਲ ਜੋ ਹੈ, ਸਾਨੂੰ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ, ਕਿਉਂਕਿ ਬਹੁਤਿਆਂ ਕੋਲ ਉਹ ਵੀ ਨਹੀਂ ਜੋ ਤੇਰੇ ਕੋਲ ਹੈ, ਤੇ ਹੋਰ ਜ਼ਿਆਦਾ ਤੋਂ ਜ਼ਿਆਦਾ ਦੀ ਲਾਲਸਾ ਵਿੱਚ ਸਾਡੇ ਕੋਲ ਜਿਹੜਾ ਹੈ ਅਸੀਂ ਉਸ ਦਾ ਆਨੰਦ ਵੀ ਨਹੀਂ ਲੈ ਪਾਉਂਦੇ ਤੇ ਵਾਧੂ ਦੀਆਂ ਟੈਨਸ਼ਨਾਂ, ਸੰਸੇ, ਫਿਕਰਾਂ ਨੂੰ ਪੈਦਾ ਕਰੀ ਰੱਖਦੇ ਹਾਂ ਹੋਰ ਦੀ ਤਮਾ ਵਿੱਚ। ਪਰ ਅਸੀਂ ਇਹ ਭੁੱਲ ਗਏ, ਜੋ ਸੁੱਖ ਸਾਨੂੰ ਮਿਲ ਰਿਹਾ ਜਾਂ ਸਾਡੇ ਕੋਲ ਹੈ, ਅਸੀਂ ਉਹਦੇ ਲਈ ਵਾਹਿਗੁਰੂ ਦਾ ਸ਼ੁਕਰ ਕਰੀਏ। ਬਲਕਿ ਅਸੀਂ ਤਾਂ ਅੱਗੇ ਤੇ ਅੱਗੇ ਹੋਰ ਦੇ ਚੱਕਰਾਂ 'ਚ ਪਏ ਆਪਣੇ ਆਪ ਨੂੰ ਵੀ ਪਰੇਸ਼ਾਨ ਕਰਦੇ ਹਾਂ ਤੇ ਆਪਣੇ ਆਲੇ ਦੁਆਲੇ ਨੂੰ ਵੀ। ਜੋ ਤੁਹਾਡੇ ਕੋਲ ਹੈ, ਕਿਉਂਕਿ।